ਅੱਜ ਭਵਾਨੀਗੜ੍ਹ ਤੜਕਸਾਰ ਮੇਨ ਬਾਜ਼ਾਰ ਵਿੱਚ ਰੈਡੀਮੇਡ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗ ਗਈ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਇਹ ਅੱਗ ਬਿਜਲੀ ਬਿਜਲੀ ਦੇ ਸਰਕਟ ਸਾ ਕਾਰਨ ਅੱਗ ਲੱਗ ਗਈ। ਇਸ ਮੌਕੇ ਤੇ ਦੁਕਾਨਦਾਰ ਤੇ ਦੁਕਾਨਦਾਰਾਂ ਨੇ ਪਹੁੰਚ ਕੇ ਅੱਗ ਬੁਝਾਉਣ ਦਾ ਯਤਨ ਕੀਤਾ। ਮੌਕੇ ਤੇ ਫਾਇਰ ਬ੍ਰਿਗੇਡ ਵੀ ਪਹੁੰਚ ਚੁੱਕੀ ਸੀ। ਇਸ ਮੌਕੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੋਇਆ ਸੀ। ਇਸ ਦੌਰਾਨ ਦੁਕਾਨਦਾਰਾਂ ਨੇ ਅੱਗ ਬੁਝਾਉਣ ਦਾ ਕਾਫੀ ਯਤਨ ਕੀਤਾ ਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਇਸ ਮੌਕੇ ਦੁਕਾਨਦਾਰਾਂ ਨੇ ਮੁ- ਮੁਆਵਜ਼ੇ ਦੀ ਮੰਗ ਕੀਤੀ ਕਿ ਦੁਕਾਨਦਾਰ ਨੂੰ ਮੁ- ਮੁਆਵਜ਼ਾ ਦਵਾਇਆ ਜਾਵੇ ਤਾਂ ਕਿ ਇਹ ਦੁਕਾਨ ਦੁਬਾਰਾ ਤੋਂ ਸ਼ੁਰੂ ਕਰ ਸਕੇ। ਇਸ ਮੌਕੇ ਦੁਕਾਨਦਾਰਾਂ ਨੇ ਇੱਕ ਮੰਗ ਹੋਰ ਕੀਤੀ। ਉਹਨਾਂ ਨੇ ਕਿਹਾ ਕਿ ਇੱਥੇ ਫਾਇਰ ਬ੍ਰਿਗੇਡ ਹੋਣੀ ਚਾਹੀਦੀ ਹੈ ਤਾਂ ਕਿ ਇਸ ਦੁਕਾਨ ਦਾ ਹੋਰ ਵੀ ਬਚਾਅ ਹੋ ਸਕਦਾ ਸੀ। ਭਵਾਨੀਗੜ੍ਹ 'ਚ ਫਾਇਰ ਬ੍ਰਿਗੇਡ ਬ੍ਰਿਗੇਡ ਨਾ ਹੋਣ ਕਾਰਨ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਕੀ ਬਣੂਗਾ ਦੁਕਾਨਦਾਰੀ?
ਇਹ ਸਵੇਰੇ ਦੁਕਾਨ 'ਤੇ ਅੱਗ ਲੱਗ ਗਈ ਜੀ। ਸਾਨੂੰ ਸਵੇਰੇ ਤਿੰਨ ਵਜੇ ਸੂਚਨਾ ਮਿਲੀ ਹੈ ਕਿ ਤੁਹਾਡੀ ਦੁਕਾਨ 'ਤੇ ਅੱਗ ਲੱਗੀ ਹੋਈ ਹੈ। ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਅੱਗ ਕਾਫੀ ਜ਼ਿਆਦਾ ਵੱਧ ਰਹੀ ਸੀ। ਅਸੀਂ ਇੱਥੇ ਤਿੰਨ ਚਾਰ ਦੁਕਾਨਦਾਰ ਇਕੱਠੇ ਹੋ ਕੇ ਫਟਾਫਟ ਸਮਾਨ ਚੱਕਣ ਲੱਗੇ। ਸਮਾਨ ਤੇਜ਼ੀ ਨਾਲ ਚੱਕਿਆ ਗਿਆ ਅਤੇ ਬਾਕੀ ਸਾਰਾ ਸਮਾਨ ਮੱਚੇ ਗਿਆ। ਹੌਲੀ ਹੌਲੀ ਅਸੀਂ ਅੱਗ 'ਤੇ ਕਾਬੂ ਪਾ ਲਏ ਜੀ। ਇਸ ਤੋਂ ਬਾਅਦ ਫਾਇਰ ਬ੍ਰਿਗੇਡ ਗੱਡੀ ਨੂੰ ਫੋਨ ਕੀਤਾ, ਉਹਨਾਂ ਨੇ ਆ ਕੇ ਅੱਗ 'ਤੇ ਕਾਬੂ ਪਾਇਆ।
ਕਾਹਦੀ ਦੁਕਾਨ ਹੈ ਜੀ ਆਪਣੀ?
ਰੈਡੀਮੇਡ ਗਾਰਮੈਂਟਸ ਦੀ ਦੁਕਾਨ ਹੈ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵੇਰੇ ਤਿੰਨ ਵਜੇ, ਸਾਢੇ ਤਿੰਨ ਵਜੇ ਦੀ ਘਟਨਾ ਜੀ।
ਹਾਂ, ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਮੇਰਾ ਹੋ ਗਿਆ ਜੀ ਪੱਚੀ ਤੋਂ ਤੀਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਕੀ ਕਾਰਨ ਹੋਇਆ ਜੀ ਸ਼ਾਰਟ ਸਰਕਟ ਦਾ?
ਸ਼ੋਰਟ ਸਰਕਟ ਬਿਜਲੀ ਦੇ ਸ਼ੋਰਟ ਸਰਕਟ ਹੈ ਜੀ।
ਅੱਛਾ, ਮੌ
ਇਹੀ ਹੋ ਸਕਦਾ ਹੀ ਹੋ ਸਕਦਾ, ਮੇਨ ਸੁੱਚ ਮੇਰਾ ਬੰਦ ਸੀਗਾ, ਬਿਜਲੀ ਸ਼ੋਰਟ ਸਰਕਟ ਹੋਇਆ।
ਹੂੰ ਕਿੰਨਾ
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਸੀ ਮੌਕੇ ਤੇ?
ਹਾਂ, ਪੁਲਿਸ ਪ੍ਰਸ਼ਾਸਨ ਨੂੰ ਕੀਤਾ ਸੀ ਫੋਨ ਜੀ, ਪੁਲਿਸ ਪ੍ਰਸ਼ਾਸਨ ਆ ਗਏ ਸੀ ਘਰ ਦੇ।
ਨੁਕਸਾਨ ਕਿੰਨਾ ਕਹਿ ਰਹੇ ਹੋ ਤੁਸੀਂ?
ਨੁਕਸਾਨ ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਹੋ ਜੀ?
ਕੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡਾ ਮੁਆਵਜ਼ਾ ਦਿੱਤਾ ਸਾਨੂੰ, ਸਾਡੀ ਹੈਲਪ ਕੀਤੀ ਜਾਵੇ।
ਹੂੰ ਇਹ ਕੀ ਘਟਨਾ ਹੋਈ ਹੈ?
ਵੀ ਜੀ ਸਾਨੂੰ ਤਕਰੀਬਨ ਅੱਜ ਸਵੇਰੇ ਛੇ ਵਜੇ ਫੋ ਛੇ ਦਸ 'ਤੇ ਫੋਨ ਆਇਆ ਵੀ ਉਰੇ ਭਵਾਨੀਗੜ੍ਹ ਗਾਰਮੈਂਟ ਦੀ ਦੁਕਾਨ ਨੂੰ ਅੱਗ ਲੱਗੀ ਹੈ, ਵੀ ਜਲਦੀ ਆਓ। ਅਸੀਂ ਆ ਕੇ ਮੌਕੇ 'ਤੇ ਦੇਖਿਆ ਸੀ, ਵਿਦਇਨ ਟੈਨ ਮਿੰਟਸ ਜਾਂ ਟਵੈਲਵ ਮਿੰਟਸ ਅਸੀਂ ਇਨ ਕਵਰ ਟੂ ਭਵਾਨੀਗੜ੍ਹ, ਸੰਗਰੂਰ ਤੋਂ ਅਸੀਂ ਭਵਾਨੀਗੜ੍ਹ ਆ ਗਏ ਸੀ।
ਸੰਗਰੂਰ ਤੋਂ ਆਏ ਨੇ।
ਬਾਰਾਂ ਕੁ ਮਿੰਟ 'ਚ ਸਾਨੂੰ ਰਸਤਾ ਸੀ ਅਤੇ ਉਹਦੇ ਵਿੱਚ ਜਨਤਾ ਨੇ ਦੇਖਿਆ ਵੀ ਦੁਕਾਨ ਨੂੰ, ਗਾਰਮੈਂਟ ਨੂੰ ਅੱਗ ਲੱਗੀ ਹੋਈ ਸੀ, ਉਹ ਜੋ ਕਿ ਉਹਦੇ ਜ਼ਿਆਦਾ ਧੂੰਆਂ ਨਿਕਲ ਰਿਹਾ ਸੀ। ਨਾਲ ਵਾਲੀ ਦੁਕਾਨਾਂ ਦਾ ਬਚਾਅ ਹੋ ਗਿਆ ਅਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇਹਨਾਂ ਦਾ ਕਿੰਨਾ ਕੁ ਨੁਕਸਾਨ ਲੱਗਾ ਤੁਹਾਨੂੰ?
ਦੇਖੋ ਜੀ, ਗਾਰਮੈਂਟ ਦਾ ਕੰਮ ਹੈ ਜੀ, ਕੱਪੜੇ ਦਾ, ਸਾਨੂੰ ਇਸ ਬਾਰੇ ਇਸ ਦੀ ਨੌਲੇਜ ਨਹੀਂ ਵੀ ਕਿੰਨਾ ਕੁ ਨੁਕਸਾਨ ਹੋਇਆ। ਸਾਡਾ ਕੰਮ ਸੀ ਅੱਗ ਬੁਝਾ ਕੇ ਅਸੀਂ ਆਪਣਾ ਕਵਰ ਕਰ।
ਜਦੋਂ ਤੱਕ ਤੁਸੀਂ ਆਏ ਸੀ ਭਾਜੀ, ਕਿੰਨਾ ਕੁ- ਕਿੰਨੇ ਕੁ ਪਰਸੈਂਟ ਸਮਾਨ ਮੱਚ ਚੁੱਕਿਆ ਸੀ ਜਾਂ ਬਚਿਆ ਹੋਇਆ ਸੀਗਾ?
ਦੇਖੋ, ਇਸ ਚੀਜ਼ ਦਾ ਤਾਂ ਦੇਖੋ ਅਸੀਂ ਵੀ ਸਮਾਨ ਦਾ ਤਾਂ ਦੇਖੋ ਕੀ ਕਹਿ ਸਕਦੇ ਹਾਂ, ਸਾਨੂੰ ਨਹੀਂ ਇਸ ਚੀਜ਼ ਦੀ ਨੌਲੇਜ ਵੀ ਸਮਾਨ ਕਿੰਨੇ ਕੁ ਸੀ। ਇਹਨਾਂ ਦੇ ਕਹਿਣ ਮੁਤਾਬਕ ਵੀ ਸੁਲਗਰ ਸੀ, ਆਪਣੀ ਐਫਰਟ ਕਰ ਰਹੇ ਸੀ, ਕੋਸ਼ਿਸ਼ ਕਰ ਰਹੇ ਸੀ, ਵੈਲ ਐਂਡ ਗੁੱਡ, ਵੀ ਆਪਣੀ ਸਮਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਬਹੁਤ ਵਧੀਆ ਹੈ, ਜ਼ਰੂਰੀ ਵੀ ਹੈ ਵੀ ਇਹ ਜਿਹੇ ਵਿੱਚ। ਪਰ ਇਹਨਾਂ ਤੇ ਜੇ ਕਹਿ ਰਹੇ ਨੇ ਵੀ ਥੋੜ੍ਹੀ ਲੇਟ ਹੋਈ ਹੈ ਜਾਂ ਸਿਸਟਮ, ਉਹਦੇ ਵਿੱਚ ਅਸੀਂ ਤੁਸੀਂ ਆਪ ਦੇਖ ਲਓ ਵੀ ਅਸੀਂ ਤਾਂ ਟਾਈਮ 'ਤੇ ਹੀ ਪਹੁੰਚੇ ਹਾਂ।
ਸਮਾਨ ਬਚਿਆ ਕਿੰਨਾ ਕੁ ਬਚਿਆ ਸਮਾਨ?
ਨੱਬੇ ਪਰਸੈਂਟ ਮੇਰੇ ਹਿਸਾਬ ਨਾਲ ਤੁਹਾਡੇ ਸਾਹਮਣੇ ਹੀ ਹੈ, ਤੁਹਾਡਾ ਕੈਮਰਾ ਦੇਖ ਲਓ ਜੀ, ਜਿਹੜਾ ਬਚਿਆ ਤੇ ਜਿਹੜਾ ਲੱਗਿਆ।
ਅੱਜ ਕੀ ਘਟਨਾ ਹੋਈ ਹੈ?
ਅੱਜ ਸਾਡੇ ਮੇਨ ਬਾਜ਼ਾਰ ਭਵਾਨੀਗੜ੍ਹ ਵਿਖੇ ਆਪਣੇ ਸਿੰਗਲਾ ਫੈਂਸੀ ਸਟੋਰ 'ਤੇ ਰਾਤ ਤਿੰਨ ਵਜੇ ਦੇ ਕਰੀਬ ਅੱਗ ਸਰਕਟ ਕਾਰਨ ਅੱਗ ਲੱਗੀ, ਜਿਹਦੇ ਨਾਲ ਤਕਰੀਬਨ ਸੌ ਚੋਂ ਨੱਬੇ ਫੀਸਦੀ ਨੁਕਸਾਨ ਪਾਇਆ ਗਿਆ। ਜਿਵੇਂ ਆਪਾਂ ਲੱਕੜ ਦੀ ਫਿਟਿੰਗ ਕਹਿ ਦਈਏ ਜਾਂ ਕੱਪੜੇ ਦਾ ਨੁਕਸਾਨ ਆ, ਜਿਹੜਾ ਕਿ ਦੁਬਾਰਾ ਥੋੜ੍ਹਾ ਮੋਟਾ ਕੱਢਿਆ ਉਹ ਕੰਮ ਵੀ ਨਹੀਂ ਆਉਂਦਾ ਹੈਗਾ, ਕਿਉਂਕਿ ਦਾਗ ਲੱਗ ਜਾਂਦੇ ਨੇ ਜਾਂ ਕੁਛ ਹੋਰ ਤਰ੍ਹਾਂ ਦਾ, ਕਿਉਂਕਿ ਇਹ ਦੁਕਾਨਦਾਰ ਪਹਿਲਾਂ ਹੀ ਬਹੁਤ ਮਾਲੀ ਹਾਲਤ ਇਹਨਾਂ ਦੀ ਕਮਜ਼ੋਰ ਹੈਗੀ, ਜਾਂ ਮਤਲਬ ਕਿ ਆਪਣਾ ਜਿਵੇਂ ਲਾ ਲਓ ਲਿਮਟਾਂ ਵਗੈਰਾ ਕਰਾ ਕੇ ਟਾਈਮ ਪਾਸ ਕਰ ਰਹੇ ਨੇਗੇ। ਅਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਸਰਕਾਰ ਨੂੰ, ਇਸ ਦਾ ਕੋਈ ਫੌਰਨ ਵਪਾਰੀ ਦਾ ਵੀ ਹੱਲ ਕੀਤਾ ਜਾਵੇ, ਕਾਰਨ ਕਿਉਂਕਿ ਜਿਹੜਾ ਵਪਾਰੀ ਨਹੀਂ ਝੱਲ ਸਕਦਾ ਐਡਾ ਵੱਡਾ ਨੁਕਸਾਨ, ਉਹਦੇ ਲਈ ਤਾਂ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ, ਕਿਉਂਕਿ ਵਪਾਰੀ ਹੀ ਸਰਕਾਰ ਦੀ ਹਰੇਕ ਪਾਲਿਸੀ ਨੂੰ ਫੋਲੋ ਕਰਦਾ ਅਤੇ ਉਹਦੇ ਮੁਤਾਬਕ ਆਪਣਾ ਟੈਕਸ ਵੀ ਅਦਾ ਕਰਦਾ। ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਵੀ ਇਸ ਦੁਕਾਨਦਾਰ ਨੂੰ ਬਣਦਾ ਮੁਆਵਜ਼ਾ ਜਲਦ ਤੋਂ ਜਲਦ ਜਾਰੀ ਕੀਤਾ ਜਾਵੇ, ਤਾਂ ਜੋ ਉਹਦੀ ਮਾਲੀ ਹਾਲਤ ਸੁਧਾਰ ਹੋ ਸਕੇ।
ਸਾਹਿਬ, ਫਾਇਰ ਬ੍ਰਿਗੇਡ ਦੀ ਵੀ ਇੱਕ ਡਿਮਾਂਡ ਉੱਠਦੀ ਹੈ।
ਫਾਇਰ ਬ੍ਰਿਗੇਡ ਦੀ ਕਈ ਵਾਰੀ ਡਿਮਾਂਡ ਕੀਤੀ ਹੈ ਜੀ। ਦੇਖੋ, ਚਲੋ ਅੱਜ ਮੌਕੇ 'ਤੇ ਵੀ ਸੰਗਰੂਰ ਤੋਂ ਜਿਹੜੀ ਵੀ ਆਪਣੀ ਫਾਇਰ ਬ੍ਰਿਗੇਡ ਲਈ ਅਸੀਂ ਫੋਨ ਵਗੈਰਾ ਕੀਤਾ, ਉਹ ਆਏ, ਹਾਜ਼ਰ ਹੋਏ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਸ਼ਹਿਰ ਲਈ ਵੀ ਇੱਕ ਫਾਇਰ ਬ੍ਰਿਗੇਡ ਮੌਜੂਦਾ ਜ਼ਰੂਰੀ ਹੈ, ਜਿਹੜੀ ਹੋਣੀ ਚਾਹੀਦੀ ਹੈ।